ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ, ਜਦੋਂ ਅਸੀਂ ਕਿਸੇ ਪੈਟਰੋਲ ਪੰਪ ਤੇ ਜਾਂਦੇ ਹਾਂ, ਪੈਟਰੋਲ ਪਾਉਣਾ ਜਾਂ ਡੀਜ਼ਲ ਪਾਉਣਾ, ਤਾਂ ਜਦੋਂ ਪੈਟਰੋਲ ਭਰਵਾਉਂਦੇ ਹਾਂ ਤਾਂ ਤੁਹਾਡੇ ਕੀ ਅਧਿਕਾਰ ਹੈ ਪੈਟਰੋਲ ਪੰਪ ਤੇ, ਇਸ ਬਾਰੇ ਗੱਲ ਕਰਾਂਗੇ। ਤੁਹਾਡੇ ਜਿਹੜੇ ਅਧਿਕਾਰ ਹੈ ਜ਼ਿਆਦਾਤਰ ਇਹ ਆਮ ਲੋਕਾਂ ਨੂੰ ਨਹੀਂ ਪਤਾ। ਨਾਲ ਹੀ ਤੁਹਾਡੀਆਂ ਕੁਝ ਡਿਊਟੀਆਂ ਹੈਗੀਆਂ, ਉਹ ਕੀ ਹੈ, ਇਸ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੋਰ kanooni jankari ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਅਧਿਕਾਰ, ਜਦੋਂ ਵੀ ਤੁਸੀਂ ਪੈਟਰੋਲ ਪੰਪ ਤੇ ਜਾਂਦੇ ਹੋ, ਡੀਜ਼ਲ ਪਾਉਂਦੇ ਹੋ ਜਾਂ ਪੈਟਰੋਲ ਪਵਾਉਂਦੇ ਹੋ, ਜੋ ਤੁਸੀਂ ਪੈਟਰੋਲ ਜਾਂ ਡੀਜ਼ਲ ਪਵਾ ਰਹੇ ਹੋ ਚੰਗੀ ਕੁਆਲਿਟੀ ਦਾ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ, ਇਹ ਜਾਣਨ ਦਾ ਤੁਹਾਡਾ ਅਧਿਕਾਰ ਹੈ। ਸਭ ਤੋਂ ਪਹਿਲਾਂ ਅਧਿਕਾਰ ਵੀ ਕੁਆਲਿਟੀ ਉਹਦੀ ਸਹੀ ਹੈ ਜਾਂ ਨਹੀਂ ਹੈਗੀ। ਨੰਬਰ ਦੋ ਤੇ ਹੈਗਾ ਜਿਹੜਾ ਅਧਿਕਾਰ ਫਿਲਟਰ ਪੇਪਰ ਟੈਸਟ। ਮਤਲਬ ਹਰੇਕ ਪੈਟਰੋਲ ਪੰਪ ਤੇ ਇੱਕ ਫਿਲਟਰ ਪੇਪਰ ਹੁੰਦਾ, ਕਸਟਮਰ ਜਿਹੜਾ ਹੁੰਦਾ ਹੈ ਉਸ ਫਿਲਟਰ ਪੇਪਰ ਦੀ ਮੰਗ ਕਰ ਸਕਦਾ ਪੈਟਰੋਲ ਪੰਪ ਦੇ ਅਧਿਕਾਰੀਆਂ ਤੋਂ। ਜਿਹੜਾ ਫਿਲਟਰ ਪੇਪਰ ਹੁੰਦਾ ਉਸ ਤੇ ਇੱਕ ਡਰੋਪ ਇੱਕ ਡਰੋਪ ਪੈਟਰੋਲ ਦੀ ਪਾਈ ਜਾਂਦੀ ਹੈ। ਉਹਦੇ ਉੱਤੇ ਇੱਕ ਡਰੋਪ ਜਿਹੜਾ ਪੈਟਰੋਲ ਦਾ ਪਾ ਕੇ ਟੈਸਟ ਕੀਤਾ ਜਾਂਦਾ। ਦੋ ਜਾਂ ਤਿੰਨ ਮਿੰਟ ਬਾਅਦ ਪੈਟਰੋਲ ਉੱਡ ਜਾਂਦਾ, ਔਰੇਂਜ ਕਲਰ ਉਸ ਪੇਪਰ ਤੇ ਆ ਜਾਂਦਾ। ਇਸ ਤੋਂ ਪਤਾ ਲੱਗਦਾ ਹੈ ਕਿ ਪੈਟਰੋਲ ਹੈ ਜਿਹੜਾ ਪਿਓਰ ਕੁਆਲਿਟੀ ਦਾ ਜਾਂ ਹੈ ਨਹੀਂ। ਇਸ ਤੋਂ ਬਾਅਦ ਜਿਹੜਾ ਅਧਿਕਾਰ ਹੈ ਕੁਆਂਟੀਟੀ ਚੈੱਕ ਕਰਨ ਦਾ, ਜਿਵੇਂ ਤੁਸੀਂ ਜਿੰਨੇ ਪੈਸਿਆਂ ਦਾ ਪੈਟਰੋਲ ਪਵਾ ਰਹੇ ਹੋ ਉਨੀ ਤੁਹਾਨੂੰ ਕੁਆਂਟੀਟੀ ਦਿੱਤੀ ਜਾ ਰਹੀ ਹੈ ਜਾਂ ਨਹੀਂ, ਇਹ ਜਾਣਨ ਦਾ ਤੁਹਾਡਾ ਅਧਿਕਾਰ ਹੈ। ਓਨੀ ਮਾਤਰਾ 'ਚ ਦਿੱਤਾ ਜਾ ਰਿਹਾ ਜਾਂ ਨਹੀਂ ਦਿੱਤਾ ਜਾ ਰਿਹਾ। ਤੁਸੀਂ ਜਦੋਂ ਕਿਸੇ ਪੈਟਰੋਲ ਪੰਪ ਤੇ ਜਾਂਦੇ ਹੋ ਤਾਂ ਉੱਥੇ ਇੱਕ ਪੰਜ ਲੀਟਰ ਦਾ ਜਾਰ ਹੁੰਦਾ। ਤੁਸੀਂ ਪੈਟਰੋਲ ਪੰਪ ਵਾਲਿਆਂ ਨੂੰ ਕਹਿ ਸਕਦੇ ਹੋ ਕਿ ਜਾਰ 'ਚ ਪੈਟਰੋਲ ਪਾ ਕੇ ਦਿਖਾਓ। ਪੱਚੀ ਮਿਲੀਲੀਟਰ ਤੱਕ ਜੇ ਉਸ ਜਾਰ 'ਚ ਫਰਕ ਪੈਂਦਾ ਤਾਂ ਕੋਈ ਗੱਲ ਨਹੀਂ, ਪੱਚੀ ਮਿਲੀਲੀਟਰ ਤੱਕ ਪੈਟਰੋਲ ਪੰਪ ਨੂੰ ਬੈਨੀਫਿਟ ਆਫ ਡਾਊਟ ਦਿੱਤਾ ਜਾਂਦਾ। ਜਦੋਂ ਵੀ ਤੁਸੀਂ ਕਿਸੇ ਪੈਟਰੋਲ ਪੰਪ ਤੇ ਜਾਂਦੇ ਹੋ, ਤੁਹਾਨੂੰ ਲੱਗੇ ਕਿ ਪੈਟਰੋਲ ਘੱਟ ਪਿਆ ਜਾਂ ਡੀਜ਼ਲ ਘੱਟ ਪਿਆ, ਤਾਂ ਤੁਸੀਂ ਉਹ ਉੱਥੇ ਉਹਨੂੰ ਪੰਜ ਲੀਟਰ ਵਾਲਾ ਜਿਹੜਾ ਜਾਰ ਹੁੰਦਾ ਪੈਟਰੋਲ ਪੰਪ ਵਾਲਿਆਂ ਕੋਲ, ਤਾਂ ਉੱਥੇ ਮਾਪ ਸਕਦੇ ਹੋ। ਲਓ, ਜੇ ਪੈਟਰੋਲ ਕਾਫੀ ਘੱਟ ਪਾਤਾ ਤਾਂ ਤੁਸੀਂ ਪੈਟਰੋਲ ਪੰਪ ਵਾਲੇ ਦੀ ਕੰਪਲੇਂਟ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਆਉਂਦਾ ਹੈ ਅਧਿਕਾਰ ਜਿਹੜਾ ਹੈਗਾ ਤੁਹਾਡਾ, ਤੁਸੀਂ ਜਿੰਨੇ ਦਾ ਪੈਟਰੋਲ ਪਵਾਇਆ, ਮੰਨ ਲਓ ਪੰਜ ਸੌ ਦਾ ਪੈਟਰੋਲ ਪਵਾਇਆ, ਉਹਦਾ ਤੁਸੀਂ ਬਿੱਲ ਲੈ ਸਕਦੇ ਹੋ। ਬਿੱਲ ਪੈਟਰੋਲ ਪੰਪ ਵਾਲਾ ਤੁਹਾਨੂੰ ਮਨ੍ਹਾ ਨਹੀਂ ਕਰ ਸਕਦਾ। ਇਸ ਤੋਂ ਬਾਅਦ ਜਿਹੜਾ ਤੁਹਾਡਾ ਅਧਿਕਾਰ ਹੈ, ਹਰੇਕ ਪੈਟਰੋਲ ਪੰਪ ਤੇ ਕੰਪਲੇਂਟ ਰਜਿਸਟਰ ਰੱਖਿਆ ਹੁੰਦਾ। ਜੇ ਤੁਸੀਂ ਕਿਸੇ ਵੀ ਪੈਟਰੋਲ ਪੰਪ ਤੇ ਜਾਂਦੇ ਹੋ, ਕੋਈ ਵੀ ਦਿੱਕਤ ਹੈ, ਇੰਪਲੋਈ ਜਿਹੜਾ ਹੈਗਾ ਮਿਸਬਿਹੇਵ ਕਰ ਰਿਹਾ ਜਾਂ ਕੁਆਲਿਟੀ ਸਹੀ ਨਹੀਂ ਜਾਂ ਘੱਟ ਪਾਇਆ ਪੈਟਰੋਲ, ਤਾਂ ਤੁਸੀਂ ਉਸ ਕੰਪਲੇਂਟ ਰਜਿਸਟਰ 'ਚ ਆਪਣੀ ਜਿਹੜੀ ਕੰਪਲੇਂਟ ਹੈ ਦਰਜ ਕਰ ਸਕਦੇ ਹੋ। ਹੁਣ ਗੱਲ ਕਰਾਂਗੇ ਫੈਸਿਲਿਟੀ ਦੀ। ਇਸ ਤੋਂ ਇਲਾਵਾ ਜਿਹੜੀ ਹੈਗੀ ਹੈ ਪੈਟਰੋਲ ਪੰਪ ਵੱਲੋਂ ਕੁਛ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ। ਜਿਵੇਂ ਆਪਾਂ ਦੇਖਦੇ ਹਾਂ ਫ੍ਰੀ ਵਿੱਚ ਹਵਾ ਭਰਨ ਦੀ ਫੈਸਿਲਿਟੀ ਤੁਸੀਂ ਆਮ ਦੇਖਦੇ ਹੋ, ਹਰ ਪੈਟਰੋਲ ਪੰਪ ਤੇ ਹਵਾ ਭਰਨ ਦਾ ਪ੍ਰਬੰਧ ਹੁੰਦਾ, ਜਿੱਥੇ ਇੱਕ ਵਿਅਕਤੀ ਦੀ ਡਿਊਟੀ ਲਗਾਈ ਜਾਂਦੀ ਹੈ ਹਵਾ ਭਰਨ ਵਾਸਤੇ। ਇਸ ਤੋਂ ਬਾਅਦ ਪੀਣ ਵਾਲੇ ਪਾਣੀ ਦਾ ਪ੍ਰਬੰਧ ਆਉਂਦਾ, ਜਿਹੜੀ ਫੈਸਿਲਿਟੀ ਜਿਹੜੀ ਹਰ ਪੈਟਰੋਲ ਪੰਪ ਦਿੰਦਾ। ਵਾਸ਼ਰੂਮ ਦਾ ਪ੍ਰਬੰਧ, ਜਿਵੇਂ ਬਾਥਰੂਮ ਵਗੈਰਾ ਜਾਣਾ ਕਿਸੇ। ਫਸਟ ਏਡ ਬਾਕਸ, ਕਿਸੇ ਵੀ ਵਿਅਕਤੀ ਨੂੰ ਕੋਈ ਇੰਜਰੀ ਹੋ ਜਾਂਦੀ ਹੈ ਤਾਂ ਫਸਟ ਏਡ ਬਾਕਸ ਹੁੰਦਾ, ਤਾਂ ਜੋ ਜਿਹੜਾ ਐਮਰਜੈਂਸੀ ਦੇ ਕੇਸ ਵਿੱਚ ਫਸਟ ਏਡ ਦਿੱਤਾ ਜਾ ਸਕੇ। ਇਹ ਫਸਟ ਏਡ ਬਾਕਸ ਜਿਹੜਾ ਪੈਟਰੋਲ ਪੰਪ 'ਤੇ ਹੋਣਾ ਜ਼ਰੂਰੀ ਹੈ। ਇਸ ਤੋਂ ਬਾਅਦ ਆਉਂਦਾ ਅੱਗ ਬੁਝਾਊ ਯੰਤਰ। ਹਰੇਕ ਪੈਟਰੋਲ ਪੰਪ 'ਤੇ ਅੱਗ ਬੁਝਾਉਣ ਵਾਸਤੇ ਯੰਤਰ ਹੋਣੇ ਚਾਹੀਦੇ ਹੈ, ਇਹ ਜ਼ਰੂਰੀ ਹੈ। ਤਾਂ ਹਰੇਕ ਪੈਟਰੋਲ ਪੰਪ 'ਤੇ ਅੱਗ ਬੁਝਾਊ ਯੰਤਰ ਹੁੰਦੇ ਆ, ਆਪਾਂ ਆਮ ਦੇਖਦੇ ਹਾਂ। ਤੇਲ ਦਾ ਰੇਟ ਅਤੇ ਕਿੰਨਾ ਚਿਰ ਉਹਦਾ ਸਮਾਂ ਕੀ ਹੈ ਪੈਟਰੋਲ ਪੰਪ ਦਾ ਖੁੱਲ੍ਹਣ ਦਾ ਅਤੇ ਬੰਦ ਹੋਣ ਦਾ ਸਮਾਂ ਕੀ ਹੈ, ਇਸ ਬਾਰੇ ਵੀ ਲਿਖਿਆ ਹੁੰਦਾ। ਹਰੇਕ ਪੈਟਰੋਲ ਪੰਪ 'ਤੇ ਆਮ ਦੇਖਦੇ ਹਾਂ ਲਿਖਿਆ ਹੁੰਦਾ ਪੈਟਰੋਲ ਦਾ ਰੇਟ ਕੀ ਹੈ, ਡੀਜ਼ਲ ਦਾ ਰੇਟ ਕੀ ਹੈ, ਉਹ ਸਾਰੀਆਂ ਚੀਜ਼ਾਂ ਲਿਖੀਆਂ ਹੁੰਦੀਆਂ, ਕਦੋਂ ਤੋਂ ਕਦੋਂ ਤੱਕ ਖੁੱਲ੍ਹਦਾ। ਇਸ ਤੋਂ ਬਾਅਦ ਕਸਟਮਰ ਦੀ ਫੈਸਿਲਿਟੀ ਵਾਸਤੇ ਜੋ ਵੀ ਇੰਪਲਾਈ ਹੈ ਜਾਂ ਸਟੇਸ਼ਨ ਮੈਨੇਜਰ ਹੈ, ਉਹਦਾ ਮੋਬਾਈਲ ਨੰਬਰ ਜਾਂ ਕੰਟੈਕਟ ਨੰਬਰ ਦਿੱਤਾ ਹੁੰਦਾ, ਤਾਂ ਜੋ ਕੋਈ ਵੀ ਕੰਪਲੇਂਟ ਹੈ, ਮਿਸਬਿਹੇਵ ਕਰ ਰਿਹਾ ਇੰਪਲੋਈ ਜਾਂ ਕਿਸੇ ਤਰ੍ਹਾਂ ਦੀ ਕੰਪਲੇਂਟ ਹੈ, ਉਹਦੇ ਨਾਲ ਫੋਨ 'ਤੇ ਗੱਲ ਕਰ ਸਕੇ। ਇਸ ਤਰ੍ਹਾਂ ਅਸੀਂ ਸਮਝ ਲਿਆ ਕਿ ਸਾਡੇ ਰਾਈਟਸ ਕੀ ਹੈ ਅਤੇ ਪੈਟਰੋਲ ਪੰਪ ਜਿਹੜਾ ਹੈ, ਪੈਟਰੋਲ ਪੰਪ ਤੋਂ ਆਪਾਂ ਨੂੰ ਫੈਸਿਲਿਟੀ ਕੀ ਮਿਲਦੀ ਹੈ। ਹੁਣ ਗੱਲ ਕਰਾਂਗੇ ਤੁਹਾਡੀ ਡਿਊਟੀਜ਼ ਕੀ ਹੈ ਜਦੋਂ ਤੁਸੀਂ ਪੈਟਰੋਲ ਜਾਂ ਡੀਜ਼ਲ ਪਵਾਉਣ ਜਾਂਦੇ ਹੋ ਪੈਟਰੋਲ ਪੰਪ 'ਤੇ। ਸਭ ਤੋਂ ਪਹਿਲਾਂ ਜਦੋਂ ਆਪਾਂ ਪੈਟਰੋਲ ਜਾਂ ਡੀਜ਼ਲ ਪਵਾਉਂਦੇ ਹਾਂ ਪੈਟਰੋਲ ਪੰਪ 'ਤੇ ਜਾ ਕੇ, ਕਾਰ ਹੈ ਜਾਂ ਬਾਈਕ 'ਤੇ ਜਾਂਦੇ ਹੋ ਤਾਂ ਉਸ ਨੂੰ ਬੰਦ ਕਰ ਦਿਓ, ਤਾਂ ਜੋ ਕੋਈ ਹਾਦਸਾ ਨਾ ਹੋ ਸਕੇ, ਅੱਗ ਲੱਗਣ ਦੇ ਚਾਂਸ ਹੈ ਉਹ ਘੱਟ ਜਾਣ। ਉਸ ਤੋਂ ਬਾਅਦ ਜਿਵੇਂ ਸਿਗਰਟ ਬੀੜੀ ਨਹੀਂ ਪੀਣੀ ਚਾਹੀਦੀ ਉੱਥੇ, ਸਿਗਰਟ ਜਾਂ ਬੀੜੀ ਵਗੈਰਾ ਨਹੀਂ ਪੀਣੀ ਚਾਹੀਦੀ। ਮੋਬਾਈਲ ਫੋਨ ਹੈ ਜਿਹੜਾ ਉਹ ਵੀ ਯੂਜ਼ ਨਹੀਂ ਕਰਨਾ ਚਾਹੀਦਾ। ਗੱਡੀ ਉਦੋਂ ਤੱਕ ਬੰਦ ਰੱਖਣੀ ਚਾਹੀਦੀ ਹੈ ਜਦੋਂ ਤੱਕ ਪੂਰੀ ਤਰ੍ਹਾਂ ਪੈਟਰੋਲ ਜਾਂ ਡੀਜ਼ਲ ਨਹੀਂ ਭਰ ਗਿਆ। ਇਹ ਸੀ ਕੁਛ ਤੁਹਾਡੇ ਰਾਈਟਸ, ਪੈਟਰੋਲ ਪੰਪ ਵੱਲੋਂ ਕੁਛ ਫੈਸਿਲਿਟੀਆਂ ਜਿਹੜੀਆਂ ਦਿੱਤੀਆਂ ਜਾਂਦੀਆਂ, ਤੁਹਾਡੀ ਡਿਊਟੀਜ਼ ਜਿਹੜੀਆਂ ਹੈਗੀਆਂ ਤੁਹਾਡੀਆਂ, ਜਿਵੇਂ ਤੁਸੀਂ ਸਿਗਰਟ ਬੀੜੀ ਨਹੀਂ ਪੀਣੀ ਉੱਥੇ ਪੈਟਰੋਲ ਪੰਪ 'ਤੇ ਜਾ ਕੇ, ਜਾਂ ਮੋਬਾਈਲ ਨਹੀਂ ਯੂਜ਼ ਕਰਨਾ, ਜਾਂ ਗੱਡੀ ਨੂੰ ਬੰਦ ਰੱਖਣਾ ਜਦੋਂ ਤੱਕ ਤੁਹਾਡਾ ਪੈਟਰੋਲ ਨਹੀਂ ਪੂਰਾ ਭਰਿਆ ਜਾਂਦਾ, ਪੈਟਰੋਲ ਜਾਂ ਡੀਜ਼ਲ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।